ਦੇਖੋ ਜੀ, ਆਪਾਂ ਵੱਟਦੇ ਹਾਂ ਨੌਮੀ ਦੀਆਂ ਸੇਮੀਆਂ, ਦੂਜੀ ਨੌਮੀ ਦੀਆਂ ਤੇ ਪਾਵਾਂਗੇ। ਚੱਕਰ ਲੱਤਾ ਉਹ ਆਪਾਂ ਲਾ ਲਈ। ਹੁਣ ਵੱਟਣ ਲੱਗ ਪਏ ਸੇਮੀਆਂ। ਦੇਖੋ ਜੀ, ਸੇਮੀਆਂ ਵਧੀਆ ਵੱਟੀਆਂ ਜਾਂਦੀਆਂ ਨੇ। ਰੱਬ ਦੇ ਆਸਰੇ ਹੁਣ ਪਰਮਾਤਮਾ ਤੇ ਕਰਾਉਂਦਾ ਜੀ ਆਪਣਾ ਕੰਮ, ਆਪਾਂ ਤਾਂ ਬਾਬੇ ਹੁੰਦੇ ਹਾਂ ਕਰਨ ਵਾਲੇ। ਬਾਬੇ ਦੀਆਂ ਸੇਵੀਆਂ ਵੱਟੀਆਂ ਜਾਂਦੀਆਂ ਨੇ। ਦੇਖੋ ਜੀ, ਅੱਜ ਆਪਾਂ ਧੁੱਪ ਦੇ ਲਵੇ ਬੈਠੇ ਹਾਂ ਜੀ, ਤਾਂ ਕਰਕੇ ਕਈ ਦਿਨਾਂ ਬਾਅਦ ਧੁੱਪ ਨਿਕਲੀ ਆ ਵੀ ਹੁਣ ਕੀ ਪਤਾ ਹੁੰਦਾ ਕੱਲ੍ਹ ਨੂੰ ਕਿਹੋ ਜਿਹਾ ਮੌਸਮ ਆ, ਵੀ ਬਾਬੇ ਦੀਆਂ ਆਪਦਾ ਟਾਈਮ ਨਾਲ ਸੇਵੀਆਂ ਵੱਟੀਏ, ਹੈ ਨਾ ਜੀ। ਤਾਂ ਕਿ ਆਪਣੇ ਨੌਮੀ ਦੀ ਬਹੁਤ ਮਹੱਤਤਾ ਹੁੰਦੀ ਆ ਜੀ। ਜਿਵੇਂ ਪਹਿਲੀ ਨੌਮੀ ਚੰਦ ਦੇ ਵਿੱਚ ਹੁੰਦੀ ਸੀ 16 ਤਰੀਕ ਦੀ ਸੀ, ਹੈ ਨਾ ਜੀ। ਹੁਣ ਆਉਂਦੇ 1 ਤਰੀਕ ਦੀ, ਹੁਣ ਹਨੇਰ ਦੇ ਵਿੱਚ, ਪਹਿਲੀ ਸੌਰੀ ਹਨੇਰ ਦੇ ਵਿੱਚ ਆਈ ਤੀ ਜੀ 16 ਤਰੀਕ ਹਨੇਰ ਦੀ ਨੌਮੀ ਸੀ। ਹੁਣ ਜਿਹੜੀ ਦੂਜੀ ਨੌਮੀ ਆਊ ਇਹ ਚੰਦ ਦੇ ਵਿੱਚ ਆਊ। ਆਹ ਹੁਣ 1 ਤਰੀਕ ਨੂੰ ਆਊ। ਇਹ 15 ਦਿਨਾਂ ਬਾਅਦ ਨੌਮੀ ਹੁੰਦੀ ਹੈ ਜੀ। ਸਾਡੇ ਪਿੰਡ ਦੀ ਪਰੰਪਰਾ ਜੀ, ਅਸੀਂ ਚਾਹੇ ਇੱਕ ਪੇੜਾ ਵੱਟੀਏ ਜੀ, ਅਸੀਂ ਤੌਲਾ ਮੂਧਾ ਮਾਰ ਕੇ ਆਪਦੇ ਘਰ ਦੇ ਵਿੱਚ ਪਹਿਲੀ ਨੌਮੀ ਨੂੰ ਵੀ ਸਮਝ ਆਪਦੀ ਤੀਜ ਚੌਥ ਪੰਜੇ ਨੂੰ ਜਦ ਵੀ ਮਰਜ਼ੀ ਵੱਟ ਲਓ ਵੀ ਸਮਝ ਨੌਮੀ ਦਾ ਮੱਥਾ ਲੱਗਦਾ ਫੇਰ ਜੀ, ਚਾਹੇ ਇੱਕ ਪੇੜਾ ਵੱਟ ਕੇ ਆਪਦਾ ਭੁੰਨ ਕੇ ਸਮਾਰ ਕੇ ਉਹ ਲੈ ਕੇ ਜਾਣੀਆਂ ਪੈਂਦੀਆਂ ਨੇ ਜੀ। ਇਸ ਤਰ੍ਹਾਂ ਹੀ ਦੂਜੀ ਨੌਮੀ ਨੂੰ ਜੀ ਆਪਦੀਆਂ ਦੁਬਾਰਾ ਸੇਵੀਆਂ ਵੱਟ ਕੇ ਉਹਦਾ ਮੱਥਾ ਲੱਗਦਾ ਜੀ। ਅਸੀਂ ਤਾਂ ਕਰਕੇ ਫਿਰ ਇੱਦਾਂ ਹੀ ਜਾਂਦੇ ਹਾਂ ਜੀ, ਜਿਵੇਂ ਸਾਡੇ ਬਜ਼ੁਰਗ ਜਾਂਦੇ ਸੀ। ਆਪਾਂ ਆਪਦੇ ਸਭ ਪਰਿਵਾਰ ਦੀ ਸੁੱਖ ਸ਼ਾਂਤੀ ਲਈ ਮੱਥੇ ਟੇਕਦੇ ਹਾਂ ਜੀ, ਕਿਉਂਕਿ ਹਨੇਰੇ ਸਵੇਰੇ ਆਪਣੇ ਭਾਈ ਬਜ਼ੁਰਗ, ਆਪਣੇ ਪਿਤਾ, ਆਪਣੇ ਸਾਰੇ ਪੁੱਤ ਭਾਈ ਸਭ ਜਾਂਦੇ ਨੇ ਜੀ ਖੇਤਾਂ ਵਿੱਚ, ਹੈ ਨਾ, ਕਹਿੰਦੇ ਨੇ ਵੀ ਸੱਪਾਂ ਦੀਆਂ ਸਿਰੀਆਂ ਉਹ ਕਰਦੇ ਨੇ। ਇਸ ਕਰਕੇ ਆਪਾਂ ਬਾਬਿਆਂ ਦੀ ਵਿਚਾਰਿਆਂ ਦੀ ਸੇਵਾ ਕਰਦੇ ਹਾਂ, ਲੁਕੇ ਛਿਪੇ ਰਹਿਣ, ਆਪਣੀ ਆਪਣੀ ਜਗ੍ਹਾ ਦੇ ਵਿੱਚ ਰਹਿਣ, ਹੈ ਨਾ ਜੀ। ਇਹਨਾਂ ਦਾ ਤਾਂ ਵਿਚਾਰਿਆਂ ਦਾ ਨਾਮ ਹੈ ਜੀ, ਖਾਣੀਆਂ ਤਾਂ ਆਪਾਂ ਨੇ ਨੇ, ਇਹ ਤਾਂ ਇੱਕ ਮੱਥਾ ਟੇਕਣਾ ਹੁੰਦਾ ਜੀ। ਆਪਾਂ ਮੱਥਾ ਟੇਕਦੇ ਹੁੰਦੇ ਵੀ ਬਾਬੇ ਵਿਚਾਰੇ ਲੁਕੇ ਛਿਪੇ ਰਹਿਣ। ਇਹ ਨਾ ਤਾਂ ਜੀ ਕੋਈ ਆਪਾਂ ਜੇ ਕਹਿ ਦਈਏ ਕੋਈ ਸੀਲਾ ਹੋਇਆ ਉਹਦਾ ਮੰਨਦੇ ਨੇ ਜੀ, ਚਾਹੇ 5-4 ਦਿਨ ਹੋਏ ਨੇ ਬੱਚਾ ਹੋਏ ਨੂੰ, ਫਿਰ ਵੀ ਮੱਥਾ ਟੇਕਣਾ ਹੀ ਪੈਂਦਾ, ਫਿਰ ਤਾਂ ਆਪਣਾ ਲੱਗਦਾ ਜੀ। ਜਿਵੇਂ ਆਪਣੇ ਘਰ ਵਿੱਚ ਕੋਈ ਮਰਗਤ ਹੋਈ ਹੋਈ ਹੈ, ਚਾਹੇ ਸਵਾ ਮਹੀਨਾ ਹੋਇਆ, ਚਾਹੇ 5-4 ਦਿਨ ਹੋਏ ਨੇ ਮਰਗਤ ਹੋਏ ਨੂੰ, ਅਤੇ ਆਪਣੇ ਘਰੇ ਤੌਲਾ ਮੂਧਾ ਮਾਰ ਕੇ ਸੇਵੀਆਂ ਵੱਟ ਕੇ ਮੱਥਾ ਫੇਰ ਲੱਗਦਾ ਜੀ। ਇਹ ਸੇਵੀਆਂ ਵੱਟਣੀਆਂ ਹੀ ਪੈਂਦੀਆਂ ਨੇ, ਚਾਹੇ ਆਪਣੇ ਘਰੇ ਕੋਈ ਗਮੀ ਆਈ ਹੈ, ਚਾਹੇ ਸਾਦੀ ਆਈ ਹੈ ਜੀ, ਜਿਵੇਂ ਆਪਣੇ ਬਾਲ ਬੱਚਾ ਹੁੰਦਾ, ਕੋਈ ਸੀਲਾ ਹੁੰਦਾ ਉਹਦੇ ਕਰਕੇ ਜੀ, ਅਤੇ ਚਾਹੇ ਮਰਗਤ ਹੋਈ ਹੈ ਜੀ, ਇਹ ਜ਼ਰੂਰ ਮੱਥਾ ਟੇਕਣਾ ਪੈਂਦਾ ਜੀ। ਅਸੀਂ ਇਸ ਕਰਕੇ ਇੱਥੇ ਹੀ ਲੱਗਦੇ ਜੀ ਸੇਵੀਆਂ ਵੱਟਣ ਵੀ ਵਧੀਆ ਧੁੱਪ ਆ, ਨਾਲ ਹੁੰਦੇ ਸੁੱਕੀ ਜਾਣਗੀਆਂ, ਨਾਲ ਦੀ ਨਾਲ ਵਧੀਆ ਸੇਵੀਆਂ ਵੱਟਣਗੇ।
ਲਓ ਜੀ, ਇੱਕ ਪੇੜਾ ਆਪਾਂ ਵੱਟ ਲਿਆ, ਇੱਕ ਆਪਣਾ ਹੋਰ ਗੁੰਨਿਆ ਹੋਇਆ ਆਟਾ ਉਹ ਵੀ ਵੱਟ ਦਿਆਂਗੇ। ਹੁਣ ਆਪਾਂ ਮੰਜੀ ਇੱਧਰ ਨੂੰ ਘੁਮਾ ਲਈ ਜੀ, ਇੱਧਰ ਜ਼ਿਆਦਾ ਧੁੱਪ ਦਾ ਸੇਕ ਪੈਂਦਾ ਸੀ ਤਾਂ ਕਰਕੇ। ਹੁਣ ਆਪਾਂ ਵੱਟ, ਜਿਵੇਂ ਹਵਾ ਨਾਲ ਆਟਾ ਸੁੱਕੀ ਜਾਂਦਾ ਜੀ, ਤਾਂ ਕਰਕੇ ਇੱਧਰ ਨੂੰ ਘੁਮਾ ਲਿਆ। ਹੁਣ ਦੇਖੋ ਆਪਾਂ ਨੇ ਲਾ ਲਿਆ ਮਾੜਾ ਮਾੜਾ ਤੇਲ, ਹੁਣ ਆਪਾਂ ਵੱਟਦੇ ਹਾਂ ਸੇਵੀਆਂ। ਲਓ ਜੀ, ਹੁਣ ਆਪਾਂ ਲੈ ਲਿਆ ਦੂਸਰਾ ਪੇੜਾ, ਬਸ ਆਹੀ ਪੇੜਾ ਜੀ ਆਪਾਂ ਇੱਕ ਵੱਟ ਚੁੱਕਿਆ, ਦੂਸਰਾ ਲੈ ਲਿਆ, ਇਹ ਵੀ ਵੱਟਣਾ ਜੀ। ਹੁਣ ਪਹਿਲਾਂ ਬੀਬੀਆਂ ਕਹਿ ਦਿੰਦੀਆਂ ਤੀਆਂ, ਬਾਬਾ ਭੋਲਾ ਭਰਦੇ ਝੋਲਾ, ਟੋਕਣ ਵਾਲੇ ਦੇ ਨਿਕਲੇ ਫੋੜਾ। ਚਾਹੇ ਸੇਵੀਆਂ ਵੱਟਣ ਲੱਗਦੀਆਂ ਤਾਂ ਬੀਬੀਆਂ ਵਾਹਿਗੁਰੂ ਦਾ ਨਾਮ ਲੈ ਲੈਂਦੀਆਂ ਤੇ ਪਹਿਲਾਂ ਵੀ ਲੈ ਬਾਬਾ ਤੂੰ ਉਹਦੇ ਸੇਵੀਆਂ ਵਟਾ ਲਾ। ਤੇ ਉਸ ਤੋਂ ਬਾਅਦ ਜੇ ਹੁਣ ਕਪਾਹ ਨਰਮਾ ਚੁਗਦੇ ਜਦ ਵੀ ਕਹਿ ਦਿੰਦੇ ਫਿਰ, ਬਾਬੇ ਭੋਲੇ ਭਰਦੇ ਝੋਲੇ, ਟੋਕਣ ਵਾਲੇ ਦੇ ਨਿਕਲਣ ਫੋੜੇ। ਹੁਣ ਤਾਂ ਜੀ ਅੱਗੇ ਵਾਲੀਆਂ ਗੱਲਾਂ ਹੀ ਨਹੀਂ ਹੈਗੀਆਂ। ਪਹਿਲਾਂ ਤਾਂ ਇੰਨੀਆਂ ਇੰਨੀਆਂ ਬੀਬੀਆਂ ਇਕੱਠੀਆਂ ਹੋ ਕੇ ਦੇਖ ਲਓ ਸੇਮੀਆਂ ਵੱਟਦੀਆਂ ਹੁੰਦੀਆਂ ਤਾਂ ਨਰਮੇ ਕਪਾਹ ਚੁਗਦੀਆਂ ਹੁੰਦੀਆਂ, ਤੇ ਹੁਣ ਕਿਹੜਾ ਚੁਗਦਾ ਜੀ, ਕਿਹੜਾ ਨਾ ਬੀਜਦਾ ਕੋਈ, ਚੁਗੇ ਵੀ ਕੋਈ ਕਿੱਥੇ, ਜਦੋਂ ਕੋਈ ਬੀਜਦਾ ਨਹੀਂ ਹੈਗਾ। ਅੱਗੇ ਚਾਰ ਚਾਰ ਪੰਜ ਪੰਜ ਬੀਬੀਆਂ ਭੈਣਾਂ ਇਕੱਠੀਆਂ ਹੋ ਕੇ ਦੇਖ ਲਓ ਜੀ ਸੇਮੀਆਂ ਵੱਟਦੀਆਂ ਹੁੰਦੀਆਂ ਤੇ ਇੰਨੇ ਇੰਨੀਆਂ ਸੇਮੀਆਂ ਵੱਟ ਲੈਂਦੀਆਂ ਤੀਆਂ, ਕਈ ਕਈ ਘਰਾਂ ਦੇ ਫਿਰੀ ਜਾਂਦੀਆਂ ਸੇਮੀਆਂ ਵੱਟਦੀਆਂ। ਹੁਣ ਨਹੀਂ ਜੀ ਕੋਈ ਕਿਸੇ ਦੇ ਨਾਲ ਜਾਂਦਾ ਕੋਈ ਸੇਮੀ ਵਟਾਉਣ, ਨਾ ਕੋਈ ਆਉਂਦਾ ਜੀ। ਅਸੀਂ ਚਾਰ ਪੰਜ ਜਣੇ ਇਕੱਠੇ ਹੋ ਕੇ ਵੱਟਦੇ। ਇੱਕ ਜੰਟੋ ਭੈਣ ਹੁੰਦੀ ਤੀ ਜੀ, ਇੱਕ ਮਹਾਲੋ ਬੇਬੇ ਜੰਟੋ ਭੈਣ ਦੀ ਸੱਸ ਹੁੰਦੀ ਤੀ, ਉਹ ਹੁੰਦੀ ਤੀ, ਇੱਕ ਸਾਡੀ ਬੀਬੀ ਹੁੰਦੀ ਤੀ, ਮੇਰੀ ਭੈਣ ਹੁੰਦੀ ਤੀ, ਮੈਂ ਹੁੰਦੀ ਤੀ। ਮੈਂ ਉਹਨਾਂ ਨੂੰ ਚਾਹ ਪਾਣੀ ਰੋਟੀ ਟੁੱਕ ਦਿੰਦੀ ਹੁੰਦੀ ਤੀ ਜੀ। ਵਿੱਚੇ ਮਨਪ੍ਰੀਤ ਆ ਜਾਂਦੀ ਤੀ ਜੀ। ਤੇ ਚਾਰ ਪੰਜ ਜਣੀਆਂ ਸੇਮੀਆਂ ਵੱਟਦੀਆਂ ਹੁੰਦੀਆਂ ਇਕੱਠੀਆਂ ਹੋ ਕੇ, 5-5 4-4 ਕਿੱਲੋ ਆਟਾ 2 ਦਿਨਾਂ 'ਚ ਕੱਢ ਲੈਂਦੀਆਂ। ਫਿਰ ਸਾਰਿਆਂ ਨੇ ਵਾਰੀ ਵੱਟੇ ਵੱਟਦੀਆਂ, ਜਿਹੜੀ ਕੋਈ ਕਹਦੇ ਸਾਡੇ ਘਰੇ ਵੱਟੋ, ਉਹਨਾਂ ਦੇ ਜਾ ਕੇ ਸਾਰੀਆਂ ਵੱਟਦੀਆਂ, ਨਹੀਂ ਫਿਰ ਉਰੇ ਇਕੱਠੀਆਂ ਹੋ ਕੇ ਸਾਰੀਆਂ ਉਰੇ ਵੱਟੀ ਜਾਂਦੀਆਂ ਜੀ, ਆਪਦਾ ਆਟਾ ਲਿਆਉਂਦੀਆਂ ਇੱਥੇ ਸੇਮੀਆਂ ਆਰਾਮ ਨਾਲ ਵੱਟ ਕੇ ਚਲੋ ਆਪਦਾ ਲੈ ਜਾਂਦੇ। ਤੇ ਇੰਨੀ ਰੌਣਕ ਮੇਲਾ ਲੱਗਦਾ ਹੁੰਦਾ ਸੀ। ਹੁਣ ਕੌਣ ਕਿਸੇ ਦੇ ਆਉਂਦਾ ਗਾ ਜੀ, ਨਾ ਕੋਈ ਸਹਿਚਾਰਾ ਜੀ ਕਿਸੇ ਦਾ। ਨਾਲ ਗੱਲਾਂ ਬਾਤਾਂ ਮਾਰਦਿਆਂ ਰੌਣਕ ਲੱਗੀ ਹੁੰਦੀ, ਨਾਲ ਆਪਦੇ ਸੇਵੀਆਂ ਬਿੰਦ 'ਚ ਵੱਟ ਦਿੰਦੀਆਂ ਇੰਨੀਆਂ ਇੰਨੀਆਂ। ਤੜਕੇ ਕੰਮ ਧੰਦਾ ਕਰਕੇ ਨਹਾ ਧੋ ਕੇ ਆ ਜਾਂਦੀਆਂ ਤੀਆਂ, ਵੱਟਦੀਆਂ ਤੀਆਂ ਜੀ 2, 2:30, 3 ਵਜੇ ਤੱਕ, 2:30 ਕੁ ਵਜੇ ਤੱਕ ਵੱਟਦੀਆਂ ਤੀਆਂ। ਬਸ ਚਾਹ ਪਾਣੀ ਪੀ ਕੇ ਚਲੋ ਆਪਦੇ ਆਪਦੇ ਘਰਾਂ ਨੂੰ ਵਗ ਜਾਣ, ਕਹਿੰਦੀਆਂ ਅਸੀਂ ਸੰਮੀ ਸੱਪੇ ਕਰਨੇ ਨੇ ਭਾਈ, ਹੁਣ ਕੱਲ੍ਹ ਨੂੰ ਆਵਾਂਗੇ। ਹਾਂ, ਰਲ ਮਿਲ ਕੇ ਵਧੀਆ ਟਾਈਮ ਲੰਘ ਜਾਂਦਾ ਤੀ ਜੀ। ਹੁਣ ਕੌਣ, ਕੋਈ ਨਹੀਂ ਕਰਦਾ ਜੀ। ਅੱਗੇ ਤਾਂ ਸਾਰੇ ਕੰਮ ਵਧੀਆ ਰਲ ਮਿਲ ਕੇ ਕਰਦੇ ਤੇ ਜੀ। ਖੇਤਾਂ ਦੇ ਵਿੱਚ ਵੀ ਭਾਈ ਸਾਰੇ ਪੀੜ੍ਹੀਆਂ ਨਾਲੇ ਕਰਦੇ ਤੇ, ਬੀਬੀਆਂ ਭੈਣਾਂ ਵੀ ਘਰਾਂ ਦੇ ਵਿੱਚ ਸਾਰੇ ਵਧੀਆ ਰਲ ਮਿਲ ਕੇ ਕੰਮ ਕਰਦੀਆਂ ਤੀਆਂ, ਵਧੀਆ ਪਿਆਰ ਮੁਹੱਬਤ ਤੀ ਸਭ 'ਚ। ਹੁਣ ਨਹੀਂ ਜੀ।
ਹੁਣ ਤਾਂ ਜੀ ਕੋਈ ਕਿਸੇ ਨੂੰ ਬੁਲਾ ਕੇ ਰਾਜੀ ਨਹੀਂ ਉੱਧਰ ਉੱਧਰ ਹੀ। ਹੁਣ ਦਾ ਮਾਹੌਲ ਜ਼ਿਆਦੇ ਤਾਂ 5-7 ਸਾਲਾਂ ਦੇ ਵਿੱਚ ਤਾਂ ਜ਼ਿਆਦਾ ਖਤਰੇ ਵਾਲਾ ਮਾਹੌਲ ਹੋ ਗਿਆ ਜੀ। ਹੁਣ ਫੋਨਾਂ ਨੇ ਪੱਟ ਤੀ ਜੀ ਦੁਨੀਆ, ਫੋਨਾਂ ਫੋਨਾਂ 'ਤੇ ਆਪਦੇ ਆਪਦਿਆਂ 'ਤੇ ਲੱਗੇ ਰਹਿੰਦੇ ਨੇ ਜੀ। ਆਲਾ ਵਾਲਾ ਵੱਟ ਲਓ ਦੋ ਪੇੜੇ ਆਪਦੇ ਜੋਗਰੇ, ਬਾਕੀ ਵਟਾ ਲਾਂਗੇ ਜਿੰਦੀ ਵਾਲੀ ਤੋਂ, ਨਹੀਂ ਜਿੰਦੀ ਨਾਲ ਵੱਟ ਲਾਂਗੇ। ਹੁਣ ਕਿਹੜਾ ਹੱਥਾਂ ਨਾਲ ਮੱਥੇ ਮਾਰਦਾ ਜੀ, ਹੈ ਨਾ ਜੀ। ਸੇਮੀਆਂ ਵੱਟਦਿਆਂ ਦੇ ਉਰੋਂ ਖੂਨ ਚੱਲ ਪੈਂਦਾ ਤੀ ਜੀ, ਇੰਨੀਆਂ ਸੇਮੀਆਂ ਵੱਟਦੀਆਂ ਐਂ ਘਰੋਟ ਘਰੋਟ ਕੇ ਪਤਲੀਆਂ ਪਤਲੀਆਂ ਸੇਮੀਆਂ। ਮੈਥੋਂ ਤਾਂ ਫੇਰ ਵੀ ਥੋੜ੍ਹੀ ਜਿਹੀ ਮੋਟੀ ਨਿਕਲਦੀ ਹੈ ਜੀ, ਅਤੇ ਸਾਡੇ ਸਾਰੇ ਤਾਂ ਬਹੁਤ ਵਧੀਆ ਪਤਲੀ ਪਤਲੀ ਸੇਮੀ ਵੱਟਦੇ ਹੁੰਦੇ ਤੇ ਜੀ। ਮੈਂ ਆਪਦੇ ਜਣੇ ਦੀ ਤਾਂ ਪਤਲੀ ਵੱਟਦੇ, ਕੀ ਕਰਾਂ ਜੀ, ਵੱਟੀ ਨਹੀਂ ਜਾਂਦੀ ਪਤਲੀ। ਪਰ ਫਿਰ ਵੀ ਠੀਕ ਆ ਜੀ, ਨਾ ਬਾਹਲੀ ਮੋਟੀ ਆ ਨਾ ਪਤਲੀ ਆ। ਪਰ ਇਹ ਸਾਰੀਆਂ ਬੀਬੀਆਂ ਇਸ ਤੋਂ ਵੀ ਜ਼ਿਆਦਾ ਪਤਲੀਆਂ ਵੱਟਦੀਆਂ ਹੁੰਦੀਆਂ ਤੀਆਂ ਜੀ। ਗੁੱਗੇ ਪੀਰ ਦਾ ਮੇਲਾ ਪਹਿਲਾਂ ਲੰਘ ਗਿਆ। ਸੱਤੇ ਵਾਲੇ ਦਿਨ ਜੀ ਖੇੜੇ ਵਿੱਚ ਚੌਂਕੀ ਹੁੰਦੀ ਆ। ਖੇੜੇ ਇਹ ਬਾਬੇ ਦੀ ਨਿਸ਼ਾਨ ਸਾਹਿਬ ਪਹਿਲਾਂ ਪਿੰਡ ਦੇ ਵਿੱਚ ਲੈ ਕੇ ਆਉਂਦੇ ਨੇ ਸੇਵਾਦਾਰ ਜਿਹੜੇ ਭਗਤ ਹੁੰਦੇ ਨੇ, ਅਤੇ ਉਸ ਤੋਂ ਬਾਅਦ ਖੇੜੇ 'ਤੇ ਲਿਆਉਂਦੇ ਨੇ ਜੀ। ਖੇੜੇ 'ਤੇ ਚੌਂਕੀ ਭਰ ਕੇ ਫਿਰ ਲੈ ਕੇ ਜਾਂਦੇ ਨੇ ਮਾੜੀ 'ਤੇ। ਫਿਰ ਦੂਸਰੇ ਦਿਨ ਮਾੜੀ 'ਤੇ ਭਰਦੀ ਆ ਜੀ ਚੌਂਕੀ। ਫਿਰ ਅਗਲੇ ਦਿਨ ਮੱਥਾ ਟੇਕਦਾ ਜੀ ਨੌਮੀ ਵਾਲੇ ਦਿਨ, ਫਿਰ ਮਿੱਟੀ ਨਿਕਲਦੀ ਬਾਬੇ ਦਾ ਮੱਥਾ ਟੇਕਦਾ ਜੀ। ਆਰਾਮ ਨਾਲ ਮੇਲਾ ਭਰਦਾ, ਬੱਚੇ ਆਪਦੇ ਮੌਜਾਂ ਲੁੱਟਦੇ ਨੇ, ਖਾਂਦੇ ਨੇ, ਪੀਂਦੇ ਨੇ, ਉੱਥੋਂ ਚੀਜ਼ਾਂ ਲੈਂਦੇ ਨੇ ਜੀ, ਬੱਚੇ ਖੇਲਣ ਵਾਲੀਆਂ ਚੀਜ਼ਾਂ ਲੈਂਦੇ ਨੇ, ਹੈ ਨਾ ਜੀ। ਬੱਚਿਆਂ ਨੂੰ ਜ਼ਿਆਦਾ ਚਾਅ ਹੁੰਦਾ ਵੀ ਅਸੀਂ ਖੇਡਾਂ ਲਵਾਂਗੇ, ਜਾਵਾਂਗੇ ਉੱਥੇ, ਖਾਵਾਂਗੇ। ਊਂ ਤਾਂ ਚਾਹੇ ਹੁਣ ਤਾਂ ਡੇਲੀ ਖਾਂਦੇ ਪੀਂਦੇ ਨੇ ਜੀ, ਅੱਗੇ ਤਾਂ ਕਿਸੇ ਤਿੱਥ ਤਿਉਹਾਰ ਨੂੰ ਬਜ਼ੁਰਗ ਕਰਦੇ ਤੇ ਇੰਨਾ ਕੰਮ ਹੁੰਦਾ ਸੀ ਉਹਨਾਂ ਨੂੰ, ਕੋਈ ਟਾਈਮ ਹੀ ਨਹੀਂ ਸੀ ਲੱਗਦਾ ਵਿਚਾਰਿਆਂ ਨੂੰ। ਜਦੋਂ ਨਰਮੇ ਕਪਾਹਾਂ ਹੁੰਦੀਆਂ ਤੀਆਂ, ਬਜ਼ੁਰਗ ਬੀਬੀਆਂ ਘਰ ਲਿਪਣੇ ਪੋਚਣੇ, ਜੇ ਵੋ ਕਰਨਾ, ਸਭ ਕੰਮ ਕਰਨਾ, ਹੈ ਨਾ, ਹੱਥੀਂ ਉਹ ਕਰਦੇ ਤੇ ਵਿਚਾਰੀਆਂ ਖੇਤਾਂ ਦੇ ਵਿੱਚ ਰੋਟੀਆਂ ਢੋਣੀਆਂ। ਹੁਣ ਤਾਂ ਕੋਈ ਕੰਮ ਹੀ ਨਹੀਂ ਹੈਗਾ ਅਤੇ ਬੱਚਿਆਂ ਨੂੰ ਇੰਨਾ ਚਾਅ ਹੁੰਦਾ। ਹੁਣ ਤਾਂ ਕਿਹੜਾ ਚਾਅ, ਹੁਣ ਤਾਂ ਡੇਲੀ ਬੱਚੇ ਖਾਂਦੇ ਨੇ, ਲਿਆ ਲਿਆ ਕੇ ਘਰੇ ਵੀ ਬਣਾਉਂਦੇ ਰਹਿੰਦੇ ਆ। ਅਤੇ ਖੇਡਾਂ ਵੀ ਅੱਗੇ 5 ਰੁਪਈਆਂ ਦੀ ਖੇਡ ਬੱਲੇ ਬੱਲੇ ਹੁੰਦੀ ਸੀ, ਬੱਚਾ ਇੰਨਾ ਖੁਸ਼ ਹੋ ਜਾਂਦਾ ਸੀ। ਹੁਣ ਤਾਂ ਚਾਹੇ 500 ਦੀ ਲਿਆ ਦਿਓ, ਬੱਚਾ ਮਿੰਟ 'ਚ ਕਹਿੰਦਾ ਮੈਨੂੰ ਇਹ ਨਹੀਂ ਚਾਹੀਦੀ ਤੀ, ਮੈਨੂੰ ਉਹ ਚਾਹੀਦੀ, ਤੇ ਉਹ ਮਾਰਦਾ ਭਗਾ ਕੇ। ਜੁੜੇ ਰਹੋ ਜੀ ਵੀਡੀਓ ਨਾਲ, ਤੁਸੀਂ ਵੀਡੀਓ ਸਾਰੀ ਦੇਖਿਆ ਕਰੋ ਜੀ। ਅਸੀਂ ਬਹੁਤ ਹੀ ਪਿਆਰ ਨਾਲ ਵੀਡੀਓ ਬਣਾਉਂਦੇ ਹਾਂ ਜੀ। ਸਾਡੀ ਵੀਡੀਓ ਨੂੰ ਸਤਿਕਾਰ ਕਰਿਆ ਕਰੋ ਤੁਹਾਡਾ, ਹੈ ਨਾ ਜੀ। ਅਸੀਂ ਤੁਹਾਡਾ ਪਿਆਰ ਭਰੀ ਨਾਲ ਸਤਿਕਾਰ ਕਰਦੇ ਹਾਂ ਅਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਤੁਹਾਨੂੰ ਇੱਕ ਤੋਂ ਇੱਕ ਦਿਨ ਵਧੀਆ ਵਧੀਆ ਚੀਜ਼ਾਂ ਦਿਖਾਉਣੇ, ਜਿਹੋ ਜਿਹਾ ਅਸੀਂ ਦਿਖਾ ਸਕਦੇ ਹਾਂ। ਅਸੀਂ ਘਰੇਲੂ ਕੰਮ ਕਰਦੇ ਹਾਂ, ਜਿਹੋ ਜਿਹਾ ਵੀ ਪਹਿਲਾਂ ਕੰਮ ਕਰਿਆ, ਫਿਰ ਹੁਣ ਆਪਦਾ ਇਹ ਵੱਟਦੇ ਹਾਂ ਜੀ। ਹੁਣ ਬਾਬੇ ਦੀਆਂ ਸੇਮੀਆਂ, ਫਿਰ ਮੱਥਾ ਟੇਕਣ ਜਾਵਾਂਗੇ ਨੌਮੀ ਵਾਲੇ ਦਿਨ ਜੀ। ਸਾਰੇ ਕਮੈਂਟ ਕਰਕੇ ਦੱਸੋ ਵੀ ਕਿਹਨਾਂ ਕਿਹਨਾਂ ਦੇ ਪਿੰਡ ਮਾੜੀ ਆ, ਕਿਹੜੇ ਕਿਹੜੇ। ਸਾਡੇ ਪਿੰਡ ਤਾਂ ਟੋਭੇ 'ਤੇ ਉੱਥੇ ਧੂਣੀ ਲਾਈ ਹੁੰਦੀ ਸੀ, ਉੱਥੇ ਮੱਥਾ ਟੇਕ ਕੇ ਆਉਂਦੇ ਹੁੰਦੇ ਤੇ।
ਤੇ ਬਹੁਤੇ ਪਿੰਡ ਹਜੇ ਵੀ ਆਈਆਂ ਮੱਥਾ ਟੇਕਦੇ, ਪਰੰਪਰਾ ਚੱਲੀ ਆਈ ਆ ਜਿਵੇਂ ਪਹਿਲੇ ਦਿਨ ਤੋਂ। ਤੇ ਬਹੁਤ ਪਿੰਡ ਤਾਂ ਮਾੜੀਆਂ ਨੇ, ਸਾਡੇ ਪਿੰਡ ਇੱਥੇ ਮਾੜੀ ਹੈ ਜੀ। ਮੇਲਾ ਵੀ ਵਾਹਵਾ ਭਰਦਾ ਜੀ, ਕਾਫੀ ਦੁਕਾਨਾਂ ਹੁੰਦੀਆਂ ਨੇ ਹੁਣ ਤਾਂ। ਵੀਡੀਓ ਨੂੰ ਪਿਆਰ ਸਤਿਕਾਰ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰ ਦਿਓ ਜੀ, ਤਾਂ ਕਿ ਤੁਹਾਡੇ ਲਵੇ ਜਿਹੜੀ ਅਸੀਂ ਵੀਡੀਓ ਅਪਲੋਡ ਕਰੀਏ ਤੁਹਾਡੇ ਲਵੇ ਪਹਿਲਾਂ ਪਹੁੰਚੇ। ਸਾਡੇ ਬੱਚੇ ਤਾਂ ਇੰਨੇ ਸਿਆਣੇ ਹੁੰਦੇ ਤੇ ਇੰਨੇ ਸਬਰ ਵਾਲੇ ਹੁੰਦੇ ਤੇ ਜੀ, ਜਿਹੋ ਜਿਹੀ ਚੀਜ਼ ਲੈ ਕੇ ਦੇ ਦਿੰਦੇ, ਉਹੋ ਜਿਹਾ ਲੈ ਕੇ ਘਰੇ ਤੁਰੇ ਆਉਂਦੇ ਤੇ ਨਾਲ ਕਦੇ ਰੌਲਾ ਰੱਪਾ ਨਹੀਂ ਸੀ ਪਾਇਆ। ਤੇ ਪਰਮਾਤਮਾ ਨੇ ਬਹੁਤ ਸਬਰ ਦਿੱਤਾ ਹੋਇਆ ਸੀ ਬੱਚਿਆਂ ਨੂੰ। ਤੇ ਹੁਣ ਅੱਜ ਕੱਲ੍ਹ ਦੇ ਮਾਹੌਲ ਨਾਲ ਬੱਚੇ ਵੀ ਚੇਂਜ ਹੋ ਗਏ ਜੀ, ਮਾਂ ਬਾਪ ਵੀ ਚੇਂਜ ਹੋ ਗਏ, ਚੀਜ਼ਾਂ ਵੀ ਦੁੱਗਣੀਆਂ ਚੌਗਣੀਆਂ ਆ ਗਈਆਂ ਬੱਚਿਆਂ ਨੂੰ। ਜਦੋਂ ਇੰਨੇ ਇੰਨੇ ਚੀਜ਼ਾਂ ਦਿਸਦੀਆਂ ਨੇ, ਬੱਚੇ ਦਾ ਮਨ ਕਰਦਾ ਵੀ ਅਸੀਂ ਆਹ ਲਈਏ, ਆਹ ਲਈਏ, ਹੈ ਨਾ ਜੀ। ਬੱਚਿਆਂ ਦੇ ਵੀ ਵੱਸ ਨਹੀਂ ਹੈਗਾ ਚੀਜ਼ਾਂ ਲੈਣ ਵਾਲੀ, ਇਹੋ ਜਿਹੀਆਂ ਲੈ ਕੇ ਆਉਂਦੇ ਨੇ, ਖਾਣ ਪੀਣ ਵਾਲੀਆਂ ਵੀ, ਦੂਸਰੀਆਂ ਵੀ। ਦੇਖੋ ਜੀ, ਆਪਣੇ ਤਕਰੀਬਨ ਸੇਵੀਆਂ ਵੱਟੀਆਂ ਗਈਆਂ। ਦੇਖੋ, ਕੰਮ ਦਾ ਲੋਰ ਇੰਨਾ ਚੜ੍ਹ ਜਾਂਦਾ, ਧੁੱਪ 'ਚ ਹੀ ਬੈਠੇ ਸੇਵੀਆਂ ਵੱਟੀ ਜਾਂਦੇ ਆ ਜੀ। ਕੋਈ ਨਹੀਂ, ਐਂ ਧੁੱਪ ਧੱਪ ਲੱਗਦੀ ਹੈ ਜੀ। ਦੇਖੋ, ਆਹ ਨਾ ਕਹਿਣਾ ਕਿੰਨੀ ਧੁੱਪ ਆ, ਕੋਈ ਪਤਾ ਹੀ ਨਹੀਂ ਲੱਗਦਾ ਜੀ ਕੰਮ ਕਰਦਿਆਂ ਨੂੰ ਵੀ ਧੁੱਪ ਆ ਕਿ ਛਾਂ ਆ। ਜਦੋਂ ਆਪਾਂ ਕਿਸੇ ਕੰਮ ਨੂੰ ਪ੍ਰੀਤ ਨਾਲ ਕਰਦੇ ਹਾਂ, ਵਧੀਆ ਮਨ ਲਾ ਕੇ ਕਰਦੇ, ਫਿਰ ਉਹਦੇ ਵਿੱਚ ਇੰਨਾ ਮਗਨ ਹੋ ਜਾਂਦਾ ਨਾ, ਆਪਾਂ ਧੁੱਪ ਛਾਂ ਦਾ ਜਮਾਂ ਨਹੀਂ ਪਤਾ ਲੱਗਦਾ ਜੀ। ਲਓ ਜੀ, ਰੱਬ ਨੇ ਵੀ ਬੱਦਲ ਕਰ ਲਏ ਨੇ, ਆਪਣੀਆਂ ਸੇਵੀਆਂ ਵੀ ਵੱਟੀਆਂ ਗਈਆਂ, ਰੱਬ ਵੀ ਮਿਹਰਬਾਨ ਹੋ ਗਿਆ, ਹੁਣ ਸਹੁੰ ਕਰ ਲਈ ਜਦ ਰੱਬ ਵੀ ਵਧੀਆ ਧੁੱਪ ਕੱਢੀ ਹੋਈ ਸੀ। ਚਲੋ, ਆਪਣੀਆਂ ਸੇਵੀਆਂ ਵਧੀਆ ਟਾਈਮ ਤੇ ਵੱਟੀਆਂ ਗਈਆਂ। ਲਓ ਜੀ, ਆਪਾਂ ਸੇਵੀਆਂ ਵੱਟਤੀਆਂ। ਹੁਣ ਆਪਾਂ ਕਰਦੇ ਹਾਂ ਚੰਦੂਏ। ਚੰਦੂਆਂ ਦਾ ਕਿਹਨੂੰ ਕਿਹਨੂੰ ਪਤਾ, ਕਮੈਂਟ ਕਰਕੇ ਦੱਸਿਓ ਜੀ। ਹੁਣ ਆਪਾਂ ਚੰਦੂਏ ਬਣਾਉਣੇ ਆ। ਦੇਖੋ ਜੀ, ਆਟਾ ਹੈ ਜਿਹੜਾ ਆਪਾਂ ਮੈਦਾ ਗੁੰਨਦੇ ਹੁੰਦੇ ਹਾਂ ਜੀ ਇਹਦਾ, ਆਪਾਂ ਸੇਵੀਆਂ ਦਾ, ਉਹ ਥੋੜ੍ਹਾ ਥੋੜ੍ਹਾ ਪਾਣੀ ਪਾਈ ਜਾਓ, ਗੁੰਨੀ ਜਾਵੋ ਜੀ, ਥੋੜ੍ਹਾ ਥੋੜ੍ਹਾ ਪਾਣੀ ਪਾਈ ਜਾਓ, ਗੁੰਨੀ ਜਾਵੋ। ਇੰਨਾ ਕੁ ਕੈੜਾ ਹੁੰਦਾ ਜਿਵੇਂ ਆਪਣੀਆਂ ਪੂਰੀਆਂ ਦਾ ਆਟਾ ਹੁੰਦਾ ਜੀ। ਥੋੜ੍ਹਾ ਜਿਹਾ ਤੇਲ ਪਾ ਲਓ ਜੀ, ਤੇਲ ਪਾ ਲਓ, ਚਾਹੇ ਦੇਸੀ ਘਿਓ ਪਾ ਲਓ, ਫਿਰ ਮੋਣ ਦਿੱਤੇ ਜਾਂਦੇ ਜੀ। ਲਓ ਜੀ, ਆਪਾਂ ਬਣਾਉਣੇ ਚੰਦੂਆ, ਆਪਾਂ ਵੇਲ ਲਈ ਚੰਦੂਆ। ਦੱਸੋ ਵੀ ਕਿਹਨੂੰ ਕਿਹਨੂੰ ਪਤਾ ਚੰਦੂਏ ਬਣਾਉਣ ਦਾ। ਫਿਰ ਇਹਦੇ ਵਿੱਚ ਸ਼ਾਮ ਨੂੰ ਜਦੋਂ ਇਹ ਸੁੱਕ ਗਏ, ਇਹਨਾਂ ਨੂੰ ਭੁੰਨ ਕੇ ਸਮਾਰ ਕੇ ਫਿਰ ਇਹਨਾਂ 'ਚ ਸ਼ੱਕਰ ਘਿਓ ਪਊਗਾ, ਫਿਰ ਖਾਧੇ ਜਾਣਗੇ ਜੀ। ਲਓ ਜੀ, ਜਦੋਂ ਸੇਵੀਆਂ ਵੱਟੀਆਂ ਹੋਣ, ਸੇਵੀਆਂ ਦੇ ਨਾਲ ਚੰਦੂਆ ਨਾ ਬਣਾਈਏ, ਫਿਰ ਗੱਲ ਨਹੀਂ ਬਣਦੀ ਹੁੰਦੀ। ਲਓ ਜੀ, ਆਪਾਂ ਬਣਾਤਾ ਚੰਦੂਆ। ਲੈ ਬਾਬੇ, ਅਗਲੇ ਸਾਲ ਫੇਰ ਮੱਥਾ ਟਿਕਾਈਂ, ਸੁੱਖ ਸਾਂਦ ਨਾਲ ਸੇਵੀਆਂ ਵਟਾਈਂ। ਧੰਨਵਾਦ ਤੇਰਾ। ਤੁਸੀਂ ਆਪਣੀਆਂ ਸੇਵੀਆਂ ਅਗਲੇ ਸਾਲ ਵੀ ਵਟਾਇਓ ਸੁੱਖ ਸਾਂਦ ਨਾਲ, ਜਿਵੇਂ ਹੁਣ ਵਟਾਈਆਂ ਨੇ। ਨਗਰ ਖੇੜੇ ਸੁੱਖ ਸ਼ਾਂਤੀ ਰੱਖੇ, ਦੁਨੀਆ ਤੇ ਸੁੱਖ ਸ਼ਾਂਤੀ ਰੱਖੇ।